ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ 16 ਸਤੰਬਰ, ਦਿਨ ਮੰਗਲਵਾਰ 2025 ਤੇ ਸਮਾਂ ਹੈਗਾ ਜੀ 10:43 ਸਵੇਰ ਦਾ। ਤੇ ਆਪਾਂ ਇਸ ਵਕਤ ਖੜ੍ਹੇ ਹਾਂ ਜੀ ਖਨੌਰੀ ਘੱਗਰ ਦਰਿਆ ਦੇ ਪੁਲ ਦੇ ਉੱਤੇ। ਤੁਹਾਡੇ ਨਾਲ ਵੀਡੀਓ ਸਾਂਝੀ ਕਰਦੇ ਪਏ ਆਪਾਂ ਅੱਜ ਦੀ। ਪਾਣੀ ਦਾ ਲੈਵਲ ਚੈੱਕ ਕਰੋ ਜੀ, ਕਿੰਨਾ ਘਟ ਚੁੱਕਿਆ ਜੀ ਪਾਣੀ ਕੱਲ੍ਹ ਨਾਲੋਂ। ਤੇ ਪਹਿਲਾਂ ਆਪਾਂ ਇਸ ਪਾਸੇ ਵੀਡੀਓ ਬਣਾਉਂਦੇ ਪਏ ਹਾਂ, ਤੁਹਾਡੇ ਨਾਲ ਬਣਾ ਕੇ ਸਾਂਝੀ ਕਰਦੇ ਪਏ ਹਾਂ, ਜਿਹੜੇ ਪਾਸਿਓਂ ਪਾਣੀ ਆਉਂਦਾ ਜੀ ਬਾਦਸ਼ਾਹਪੁਰ ਵਾਲੀ ਸਾਈਡ ਤੋਂ। ਤੇ ਪਰਾਂ ਤੁਸੀਂ ਵੇਖੋ ਜੀ, ਜ਼ਮੀਨਾਂ ਝੋਨੇ ਲੱਗੇ ਹੋਏ ਨੇ ਤੇ ਜ਼ਮੀਨ ਦੇ ਪੱਧਰ ਤੋਂ ਪਾਣੀ ਥੱਲੇ ਚਲਾ ਗਿਆ ਜੀ ਘੱਗਰ ਦਾ, ਯਾਨੀ ਕਿ ਹੁਣ ਕੋਈ ਖਤਰਾ ਨਹੀਂ। ਇੱਥੋਂ ਪਏ ਨਿਸ਼ਾਨ ਜਿਹੜੇ ਘਾਹ ਦੇ ਉੱਤੇ, ਇਹਨਾਂ ਤੋਂ ਵੀ ਤੁਸੀਂ ਅਨੁਮਾਨ ਲਾ ਸਕਦੇ ਹੋ ਕਿ ਪਾਣੀ ਬਹੁਤ ਘਟ ਚੁੱਕਿਆ ਪਹਿਲਾਂ ਨਾਲੋਂ। ਵੇਖੋ ਜੀ, ਕਰੋ ਚੈੱਕ। ਤੇ ਦੂਜੇ ਪਾਸੇ ਵੀ ਲੈ ਕੇ ਜਾਵਾਂਗੇ ਤੁਹਾਨੂੰ। ਪਾਣੀ ਦੀ ਸਪੀਡ ਵੀ ਬਿਲਕੁਲ ਸਲੋ ਹੈ। ਤੇ ਆ ਗਏ ਆਪਾਂ ਇਸੇ ਪੁਲ ਦੇ ਦੂਜੇ ਪਾਸੇ। ਇਹ ਹੈਗਾ ਜੀ ਦਿੱਲੀ ਤੋਂ ਅੰਮ੍ਰਿਤਸਰ ਰੋਡ, 4 ਲੇਨ ਦੇ ਉੱਤੇ ਖੜ੍ਹੇ ਜੀ ਆਪਾਂ ਇਸ ਵਕਤ। ਤੇ ਇੱਧਰ ਵੀ ਵੇਖੋ ਜੀ, ਉਹ ਘਾਹ ਦੇ ਉੱਤੇ ਨਿਸ਼ਾਨ ਪਾਣੀ ਦੇ ਲੱਗੇ ਹੋਏ ਨੇ, ਰੇਤਾ ਚੜ੍ਹਿਆ ਹੋਇਆ ਜੀ ਪੱਤਿਆਂ ਦੇ ਉੱਤੇ। ਤੇ ਉਹ ਸਾਹਮਣੇ ਚਿੱਟਾ ਨਿਸ਼ਾਨ ਜੀ, ਜਿੱਥੇ ਆਪਾਂ ਖੜ੍ਹ ਕੇ ਵੀਡੀਓ ਬਣਾਉਂਦੇ ਹੁੰਦੇ ਹਾਂ। ਇੱਧਰੋਂ ਵੀਡੀਓ ਅੱਜ ਬਣਾਉਣ ਦਾ ਮਕਸਦ ਇਹ ਹੈ ਜੀ, ਸਾਹਮਣੇ ਖਨੌਰੀ ਵਾਲੀ ਭਾਖੜਾ ਜਿੱਥੋਂ ਘੱਗਰ ਦਰਿਆ ਦੇ ਉੱਤੋਂ ਦੀ ਲੰਘਦੀ ਹੈ, ਜਿੱਥੇ ਉਹ ਬੂਟੀ ਫਸਦੀ ਸੀ, ਉਹ ਵਿਖਾਉਂਦੇ ਪਏ ਆ ਵੀ ਤੁਹਾਨੂੰ। ਥੱਲੇ ਪੁਲ ਤੋਂ ਪਾਣੀ ਥੱਲੇ ਚਲਾ ਗਿਆ, ਗੈਪ ਪੈ ਗਿਆ, ਆਰ ਪਾਰ ਦਿਸਣ ਲੱਗ ਗਿਆ ਵੀ ਇੰਨਾ ਲੈਵਲ ਘੱਟ ਗਿਆ। ਤੇ ਪਹਿਲਾਂ ਜਿੱਥੇ ਪਾਣੀ ਚੱਲਦਾ ਸੀ, ਉਹ ਵੀ ਤੁਸੀਂ ਵੇਖ ਸਕਦੇ ਹੋ। ਪਿੱਛੇ ਜਿਹੜੀ ਡਾਫ ਲੱਗਦੀ ਹੈ ਨਾ ਘੱਗਰ ਦੀ, ਮੈਂ ਇਹਨੂੰ ਵੀ ਇਹਦਾ ਮੁੱਖ ਕਾਰਨ ਮੰਨਦਾ, ਕਿਉਂਕਿ ਵੇਖੋ ਪੁਲ ਆ ਜਿਹੜਾ ਭਾਖੜਾ ਨਹਿਰ ਦਾ, ਉਹਦੇ ਕਿੰਨਾ ਉੱਤੇ ਤੱਕ ਪਾਣੀ ਚੱਲਦਾ ਪਿਆ ਸੀ, ਤਾਂ ਸਾਰੀ ਡਾਫ ਹੀ ਲੱਗੀ ਹੋਈ ਸੀ, ਉੱਧਰੋਂ ਬੂਟੀ ਫਸੀ ਜਾਂਦੀ ਸੀ ਆ ਕੇ। ਪੁਲ ਨਾਲ ਪਾਣੀ ਦੇ ਟੱਚ ਨਹੀਂ ਹੋਣਾ ਚਾਹੀਦਾ, ਇੰਨਾ ਕੁ ਉੱਚਾ ਹੋਣਾ ਚਾਹੀਦਾ, ਪਰ ਜੇ ਉੱਚਾ ਬਣਾਉਂਦੇ ਫਿਰ ਨਹਿਰ ਦਾ ਪਾਣੀ ਨਹੀਂ ਸੀ ਲੰਘਦਾ, ਹੈ ਨਾ। ਇਸ ਕਰਕੇ ਫਿਰ ਪੁਲ ਉਹਨਾਂ ਨੂੰ ਐਵੇਂ ਹੀ ਬਣਾਉਣਾ ਪਿਆ ਤੇ ਤਾਂ ਕਰਕੇ ਇਸ ਪੁਲ ਕਰਕੇ ਡਾਫ ਵੀ ਬਹੁਤ ਲੱਗਦੀ ਹੈ। ਤੇ ਆਹ ਵੇਖੋ ਭੁੱਬਲ ਜੀ, ਆਹ ਸਾਰੀਆਂ ਟਿੱਬੀਆਂ ਨੰਗੀਆਂ ਹੋ ਗਈਆਂ ਜੀ ਪਾਣੀ ਵਾਲੀਆਂ, ਜਿਹੜੀਆਂ ਅੱਜ ਤੋਂ 15-20 ਦਿਨ ਪਹਿਲਾਂ ਸੀਗੀਆਂ, ਉਹ ਹੁਣ ਪਾਣੀ ਤੋਂ ਬਾਹਰ ਆ ਚੁੱਕੀਆਂ ਨੇ। ਤੇ ਦੂਜੇ ਪਾਸੇ ਵੀ ਚੱਲਾਂਗੇ ਜੀ ਆਪਾਂ ਭਾਖੜਾ ਵਾਲੀ ਸਾਈਡ। ਤੇ ਆਓ ਚੱਲੀਏ ਦੂਜੇ ਪਾਸੇ। ਹੁਣ ਇਸ ਪਾਸੇ ਆ ਜਾਓ, ਸਾਹਮਣੇ ਦਿੱਲੀ ਅੰਮ੍ਰਿਤਸਰ ਰੋਡ ਹੈ ਜੀ 4 ਲੇਨ। ਆਪਾਂ ਹੁਣ ਉੱਥੋਂ ਖੜ੍ਹ ਕੇ ਦੋਵੇਂ ਪਾਸਿਆਂ ਤੋਂ ਵੀਡੀਓ ਬਣਾ ਕੇ ਲੈ ਕੇ ਆਏ ਹਾਂ, ਪੁਲ ਦੇ ਪਰਲੇ ਪਾਸਿਓਂ ਵੀ ਤੇ ਉਰਲੇ ਪਾਸਿਓਂ ਵੀ। ਤੇ ਹੁਣ ਆਪਾਂ ਭਾਖੜਾ ਵਾਲੀ ਸਾਈਡ ਆ ਗਏ ਹਾਂ ਤੇ ਹੁਣ ਇੱਧਰਲੀ ਗੁੱਠ 'ਚ ਖੜ੍ਹੇ ਹਾਂ ਦੂਜੇ ਪਾਸੇ ਵਾਲੀ ਦੀ, ਤੇ ਉਹ ਸਾਹਮਣੇ ਨਿਸ਼ਾਨ ਹੈ, ਉੱਥੇ ਜਾ ਕੇ ਵੀਡੀਓ ਬਣਾਵਾਂਗੇ ਆਪਾਂ, ਤਾਂ ਜੋ ਆਪਾਂ ਸਾਰੀ ਵੀਡੀਓ ਬਣਾ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਜਾ ਸਕੇ। ਤੇ ਆਹ ਵੇਖੋ ਜੀ, 4 ਦਿਨ ਪਹਿਲਾਂ ਕੀ ਸੀ ਤੇ ਅੱਜ ਕੀ ਹੈ ਜੀ। ਘੱਗਰ ਦਰਿਆ ਪਛਾਣੋ ਜੀ, ਕਿੰਨਾ ਪਾਣੀ ਦਾ ਲੈਵਲ ਘੱਟ ਚੁੱਕਿਆ ਜੀ। ਤੇ ਉੱਥੇ ਵੀ ਚੱਲਦੇ ਹਾਂ ਆਪਾਂ ਦੂਜੇ ਪਾਸੇ, ਫਿਰ ਆਪਾਂ ਗੱਲ ਕਰਾਂਗੇ ਇੰਚਾਂ 'ਚ ਜਾਂ ਫੁੱਟਾਂ 'ਚ ਪਾਣੀ ਕਿੰਨਾ ਘਟਿਆ। ਹੁਣ ਤੇ ਫੁੱਟਾਂ 'ਚ ਹੀ ਦੱਸਿਆ ਜਾਣਾ ਜੀ, ਕਿਉਂਕਿ ਇੰਚ ਤੇ ਬਹੁਤ ਘੱਟ ਗਏ ਹੋਣੇ ਨੇ, ਹੁਣ ਤੇ ਫੁੱਟਾਂ ਦਾ ਹਿਸਾਬ ਹੀ ਚੱਲਦਾ ਜੀ।
ਵੇਖੋ ਜੀ, ਚਲੋ ਆਓ ਚੱਲੀਏ ਦੂਜੇ ਪਾਸੇ। ਆ ਗਏ ਜੀ ਹੁਣ ਆਪਾਂ ਦੂਜੇ ਪਾਸੇ, ਜਿੱਥੇ ਆਪਾਂ ਪਹਿਲਾਂ ਖੜ੍ਹ ਕੇ ਵੀਡੀਓ ਬਣਾਉਂਦੇ ਹਾਂ ਜੀ, ਨਿਸ਼ਾਨ ਦੇ ਉੱਤੇ ਜਿੱਥੇ ਗੇਜ ਲੱਗੀ ਹੋਈ ਹੈ ਜੀ, ਤਾਂ ਜੋ ਪਾਣੀ ਦਾ ਪੱਧਰ ਪਤਾ ਲੱਗ ਸਕੇ। ਆ ਦੂਜਾ ਪਾਸਾ ਵੀ ਵੇਖੋ ਜਿੱਧਰੋਂ ਆਪਾਂ ਹੁਣ ਆਏ ਵੀਡੀਓ ਬਣਾ ਕੇ। ਸਾਹਮਣੇ ਮਛੁਆਰੇ ਭਈਏ ਲੱਗੇ ਹੋਏ ਨੇ ਮੱਛੀਆਂ ਫੜਨ ਵਾਸਤੇ। ਪਾਣੀ ਕਾਫੀ ਘੱਟ ਚੁੱਕਿਆ ਜੀ। ਉਹ ਸਾਹਮਣੇ ਖਨੌਰੀ ਸ਼ਹਿਰ ਹੈ ਜੀ, ਖਨੌਰੀ ਮੰਡੀ, ਜ਼ਿਲ੍ਹਾ ਸੰਗਰੂਰ। ਤੇ ਮਾਰੋ ਜੀ ਸਾਰੇ ਜਾਣੇ ਨਿਗਾਹ ਇਸ ਪਾਸੇ ਵੀ। ਤੇ ਇੱਕ ਵਾਰੀ ਆਪਾਂ ਕੈਮਰੇ ਨੂੰ ਦੂਜੇ ਪਾਸੇ ਵੀ ਘੁਮਾਵਾਂਗੇ, ਜਿੱਧਰ ਮੰਡਵੀ ਮਕੋਰੜ ਸਾਹਿਬ ਵਾਲੀ ਸਾਈਡ ਘੱਗਰ ਜਾਂਦਾ ਜੀ ਭਾਖੜਾ ਥੱਲੋਂ ਨਿਕਲ ਕੇ, ਉੱਧਰ ਵੀ ਵਿਖਾਉਂਦੇ ਹਾਂ ਤੁਹਾਨੂੰ ਇੱਕ ਵਾਰੀ। ਆ ਜਾਓ ਜੀ, ਉੱਧਰ ਵੀ ਕਰੋ ਚੈੱਕ ਸਾਰੇ ਜਾਣੇ। ਆਹ ਵੇਖੋ ਜੀ ਪਰਲੇ ਪਾਸੇ, ਹਜੇ ਪਰਸੋਂ ਵੀਡੀਓ 'ਚ ਕਿੰਨਾ ਪਾਣੀ ਸੀ ਤੇ ਕੱਲ੍ਹ ਹੋਰ ਘੱਟ ਸੀ ਤੇ ਅੱਜ ਤੇ ਕਮਾਲ ਹੀ ਹੋ ਗਈ ਜੀ ਪੂਰੀ। ਬਾਬੇ ਨਾਨਕ ਦੀ ਮੈਂ ਕਿਹਾ ਕਿਰਪਾ ਹੋ ਗਈ ਜੀ ਇਸ ਟਾਈਮ, ਤੇ ਪਾਣੀ ਬਹੁਤ ਘੱਟ ਚੁੱਕਿਆ। ਤੇ ਸਾਹਮਣੇ ਉਹ ਬੋਰ ਦਾ ਪਹਿਲਾਂ ਪਾਈਪ ਨੰਗਾ ਹੋਇਆ ਸੀ ਪਰਸੋਂ, ਫਿਰ ਥੋੜ੍ਹੀ ਜਿਹੀ ਹੋਰ ਜਗ੍ਹਾ ਨੰਗੀ ਹੋ ਗਈ ਤੇ ਬਾਹਰ ਆ ਗਈ ਪਾਣੀ ਦੇ ਵਿੱਚੋਂ। ਤੇ ਹੁਣ ਤੁਸੀਂ ਵੇਖੋ ਆਪਣਾ ਕਿੰਨਾ ਉਹ ਜ਼ਮੀਨ ਵੀ ਬਾਹਰ ਆ ਗਈ ਵੇਖੋ ਸਾਰੀ, ਜਿਹੜੀ ਡੁੱਬੀ ਹੋਈ ਸੀ ਪਾਣੀ ਦੇ ਵਿੱਚ। ਇਹ ਆ ਜੀ ਅੱਜ ਦੀ ਰਿਪੋਰਟ ਖਨੌਰੀ ਘੱਗਰ ਦਰਿਆ ਤੋਂ, 16 ਸਤੰਬਰ ਦਿਨ ਮੰਗਲਵਾਰ 2025, ਤੇ ਸਮਾਂ ਸਵੇਰ ਦਾ 10:43 ਦਾ। ਤੇ ਵੀਡੀਓ ਥੋੜ੍ਹੀ ਅੱਜ ਲੇਟ ਅਪਲੋਡ ਕਰਦੇ ਪਏ ਆ, ਜ਼ਰੂਰੀ ਕੰਮ ਪੈ ਗਿਆ ਸੀਗਾ। ਤੇ ਆਓ ਜੀ ਕਰੋ ਗੇਜ ਚੈੱਕ ਕਰੋ ਜੀ। ਕੱਲ੍ਹ ਪਾਣੀ ਦਾ ਲੈਵਲ ਹੈਗਾ ਸੀ 745 ਤੋਂ 1-2 ਇੰਚ ਥੱਲੇ, ਤੇ ਅੱਜ ਹੈਗਾ ਜੀ 739 ਤੋਂ 1-2 ਇੰਚ ਥੱਲੇ, ਤੇ ਪਾਣੀ ਘੱਟ ਗਿਆ ਜੀ 6 ਫੁੱਟ ਰਾਤੋਂ ਰਾਤ ਹੀ। ਬਹੁਤ ਸਪੀਡ 'ਚ ਪਾਣੀ ਘਟਿਆ ਜੀ। ਹੁਣ ਤੇ ਦਿਨਾਂ 'ਚ ਹੀ ਖਾਲੀ ਹੋ ਜਾਣਾ ਜੀ ਇਹਨੇ। ਕਰੋ ਜੀ ਚੈੱਕ। ਤੇ ਇੱਕ ਉਹ ਵੇਖੋ ਨਿਸ਼ਾਨ ਜਿਹੇ ਪਏ ਕੰਧ ਦੇ ਉੱਤੇ, ਜਦੋਂ ਬੂਟੀ ਕੱਢਦੇ ਆ JCB ਦੀਆਂ ਨਿਉਂਦਰਾਂ ਜਿਹੀਆਂ ਵੱਜੀਆਂ ਹੋਈਆਂ ਨੇ। ਆਹ ਵੇਖੋ ਇੱਟਾਂ ਦੇ ਵਿੱਚ ਨਿਸ਼ਾਨ ਛਪੇ ਹੋਏ JCB ਦੇ ਪੰਜੇ ਜਿਹੇ ਦੇ। ਆਓ ਜੀ, ਹੁਣ ਤਾਂ ਮੈਨੂੰ ਲੱਗਦਾ ਕੱਲ੍ਹ ਨੂੰ ਤੇ ਕੈਮਰੇ ਦੇ ਵਿੱਚ ਵੀ ਜ਼ੂਮ ਕੀਤਿਆਂ ਵੀ ਪਿਕਸਲ ਪਾਟੀ ਜਾਣੇ, ਕਲੀਅਰ ਨਹੀਂ ਆਉਣਾ ਪਾਣੀ ਕਿੰਨਾ ਘੱਟ ਗਿਆ। ਇੰਨਾ ਪਾਣੀ ਹੋਰ ਘੱਟ ਜਾਏਗਾ ਕੱਲ੍ਹ ਨੂੰ। ਉਹ ਵੇਖੋ ਜੀ 740 ਦਾ ਨਿਸ਼ਾਨ, ਫਿਰ ਥੱਲੇ 739 ਦਾ, ਉਦੋਂ ਵੀ 3, 4.5, 5, 5, 6 ਇੰਚ 739 ਤੋਂ ਵੀ ਥੱਲੇ ਚਲਾ ਗਿਆ ਜੀ ਪਾਣੀ। ਇਹ ਵੈਸੇ ਲਿਖਿਆ ਹੁੰਦਾ ਵੀ 753, 739, 750, ਪਰ ਹੁੰਦਾ ਤਾਂ ਅਸਲ ਦੇ ਵਿੱਚ 53 ਫੁੱਟ ਏ। ਇਹ ਪਤਾ ਨਹੀਂ ਕਿਉਂ ਐਵੇਂ ਲਿਖ ਦਿੰਦੇ, ਜਿਵੇਂ ਹੋਟਲ ਦੇ ਵਿੱਚ ਨਹੀਂ ਕਮਰੇ ਲਿਖੇ ਹੁੰਦੇ 700 ਇੰਨੇ ਨੰਬਰ, 500 ਇੰਨੇ ਨੰਬਰ, ਐਵੇਂ ਹੀ ਇੱਥੇ ਲਿਖਿਆ ਹੋਇਆ ਜੀ 753, 52, ਅਤੇ ਹੈਗਾ ਅਸਲ 'ਚ 53 ਫੁੱਟ। ਇੱਕ ਵਾਰੀ ਫਿਰ ਮਾਰੋ ਜੀ ਨਿਗਾਹ ਚੰਗੀ ਤਰ੍ਹਾਂ। ਇਹ ਸੀਗੀ ਅੱਜ ਦੀ ਵੀਡੀਓ ਜਿਹੜੀ ਤੁਹਾਡੇ ਨਾਲ ਬਣਾ ਕੇ ਖਨੌਰੀ ਤੋਂ ਸਾਂਝੀ ਕੀਤੀ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ।